ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਰਾਜੇ ਦੀਆਂ ਚਾਰ ਰਾਣੀਆਂ ਹੁੰਦੀਆਂ ਤੇ ਰਾਜਾ ਚੌਹਾਂ ਨੂੰ ਬਹੁਤ ਪਿਆਰ ਕਰਦਾ ਹੁੰਦਾ। ਸਭ ਤੋਂ ਲਾਸਟ ਵਾਲੀ ਜਿਹੜੀ ਚੌਥੀ ਰਾਣੀ ਹੁੰਦੀ ਆ, ਛੋਟੀ ਹੁੰਦੀ ਆ ਤੇ ਉਹਨੂੰ ਉਹਦੀ ਖੂਬਸੂਰਤੀ ਤੇ ਰਾਜੇ ਨੂੰ ਉਹਦੇ ਨਾਲ ਪਿਆਰ ਹੋਇਆ ਹੁੰਦਾ ਤੇ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ। ਇੱਕ ਵਾਰੀ ਉਹਨੂੰ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਕਿਸੇ ਦੂਸਰੇ ਦੇਸ਼ ਜਾਣਾ ਪੈਂਦਾ। ਕਾਹਲੀ ਹੁੰਦੀ ਆ ਤੇ ਰਾਜਾ ਜਿਹੜਾ ਉਹ ਸਾਰੀਆਂ ਰਾਣੀਆਂ ਨੂੰ ਇਕੱਠੀਆਂ ਕਰਕੇ ਕਹਿੰਦਾ ਕਿ ਮੈਂ ਉਸ ਦੇਸ਼ ਚੱਲਿਆ, ਮੈਨੂੰ ਕਾਫੀ ਟਾਈਮ ਲੱਗ ਜਾਣਾ ਤੇ ਤੁਸੀਂ ਕੋਈ ਚੀਜ਼, ਤੁਹਾਡੀ ਕੋਈ ਇੱਛਾ ਹੈਗੀ ਆ ਉਸ ਦੇਸ਼ ਤੋਂ ਮੰਗਵਾਉਣ ਦੀ, ਤਾਂ ਮੈਨੂੰ ਤੁਸੀਂ ਚਿੱਠੀ ਲਿਖ ਕੇ ਭੇਜ ਦਿਓ ਤੇ ਮੈਂ ਤੁਹਾਡੀ ਜਿਹੜੀ ਇੱਛਾ ਪੂਰੀ ਕਰਾਂਗਾ। ਸਾਰਿਆਂ ਨੂੰ ਮਿਲ ਕੇ ਰਾਜਾ ਜਿਹੜਾ ਉੱਥੋਂ ਵਿਦਾ ਹੁੰਦਾ ਆ ਤੇ ਚਲਾ ਜਾਂਦਾ ਆ। ਕਾਫੀ ਸਮੇਂ ਬਾਅਦ ਜਿਹੜੀਆਂ ਉਹ ਰਾਣੀਆਂ ਰਾਜੇ ਨੂੰ ਚਿੱਠੀਆਂ ਲਿਖਦੀਆਂ, ਉਹਦੇ ਵਿੱਚ ਜੋ ਡਿਮਾਂਡ ਹੁੰਦੀ ਆ ਉਹ ਲਿਖ ਦਿੰਦੀਆਂ ਕਿ ਸਾਨੂੰ ਆਹ ਚੀਜ਼ ਚਾਹੀਦੀ ਆ। ਰਾਜਾ ਜਿੱਥੇ ਗਿਆ ਹੁੰਦਾ, ਉੱਥੋਂ ਜਦੋਂ ਵਾਪਸੀ ਹੁੰਦੀ ਹੈ ਤਾਂ ਉਹਨੇ ਸਾਰੀਆਂ ਚਿੱਠੀਆਂ ਦੇਖੀਆਂ, ਖੋਲ੍ਹੀਆਂ, ਪਹਿਲੀ ਪੜ੍ਹੀ ਅਤੇ ਉਹਦੇ ਵਿੱਚ ਜੋ ਡਿਮਾਂਡ ਸੀ ਆਪਣੇ ਮੰਤਰੀਆਂ ਨੂੰ, ਅਹਿਲਕਾਰਾਂ ਨੂੰ ਕਿਹਾ ਕਿ ਆਹ ਚੀਜ਼ਾਂ ਲੈ ਕੇ ਆਓ, ਉਹ ਪੂਰੀਆਂ ਕਰ ਦਿੱਤੀਆਂ। ਦੂਜੀ ਚਿੱਠੀ ਖੋਲ੍ਹੀ, ਉਹਦੇ ਵਿੱਚ ਕੁਝ ਵੱਖਰਾ ਸੀ ਪਰ ਸੰਭਵ ਸੀ, ਮਿਲਦਾ ਸੀ ਉੱਥੇ, ਅਤੇ ਰਾਜੇ ਨੇ ਉਹ ਵੀ ਇਕੱਠਾ ਕਰ ਲਿਆ। ਤੀਜੀ ਚਿੱਠੀ ਖੋਲ੍ਹੀ, ਉਹਦੇ ਵਿੱਚ ਵੀ ਜੋ ਲਿਖਿਆ ਸੀ ਰਾਜੇ ਨੇ, ਉਹ ਚੀਜ਼ਾਂ ਜਿਹੜੀਆਂ ਉਹ ਇਕੱਠੀਆਂ ਕਰ ਲਈਆਂ। ਸਭ ਤੋਂ ਛੋਟੀ ਰਾਣੀ ਦੀ ਚਿੱਠੀ ਜਿਹੜੀ ਸੀ ਉਹ ਰਾਜੇ ਨੇ ਸਭ ਤੋਂ ਬਾਅਦ ਵਿੱਚ ਖੋਲ੍ਹੀ, ਪਰ ਜਦੋਂ ਉਹ ਖੋਲ੍ਹੀ ਉਹਨੂੰ ਗੁੱਸਾ ਆ ਗਿਆ। ਕਿਉਂ? ਕਿਉਂਕਿ ਉਸ ਚਿੱਠੀ ਦੇ ਵਿੱਚ ਕੁਝ ਨਹੀਂ ਲਿਖਿਆ ਸੀ, ਸਿਰਫ ਵੱਡੇ ਅੱਖਰ ਦੇ ਵਿੱਚ ਸੱਸਾ ਲਿਖਿਆ ਹੋਇਆ ਸੀ। ਸਾਰੀ ਚਿੱਠੀ ਦੇ ਵਿੱਚ ਸੱਸਾ ਲਿਖਿਆ ਹੋਇਆ ਸੀ ਬੜਾ ਸਾਰਾ ਕਰਕੇ। ਰਾਜੇ ਨੂੰ ਕੁਝ ਸਮਝ ਨਹੀਂ ਆਉਂਦੀ ਹੈਗੀ। ਉਹਨੂੰ ਗੁੱਸਾ ਆਉਂਦਾ ਕਿਉਂਕਿ ਉਹ ਸਮਝਦਾ ਕਿ ਰਾਣੀ ਨੇ ਮੇਰੇ ਨਾਲ ਮਜ਼ਾਕ ਕੀਤਾ। ਉਹ ਆਪਣੇ ਜਿਹੜੇ ਸਭ ਤੋਂ ਸਮਝਦਾਰ ਮੰਤਰੀ ਆ ਉਹਨੂੰ ਦੱਸਦਾ ਸਾਰੀ ਗੱਲ, ਅਤੇ ਮੰਤਰੀ ਗੰਭੀਰ ਸੋਚ ਕੇ ਫਿਰ ਰਾਜੇ ਨੂੰ ਕਹਿੰਦਾ ਆ ਕਿ ਰਾਜਨ, ਜਿਹੜੀਆਂ ਬਾਕੀ ਰਾਣੀਆਂ ਆ, ਉਹਨਾਂ ਨੇ ਚੀਜ਼ਾਂ ਦੀ ਡਿਮਾਂਡ ਕੀਤੀ ਆ ਸਾਰੀਆਂ ਦੀ, ਅਤੇ ਇਸ ਰਾਣੀ ਨੇ ਸਿਰਫ ਸੱਸਾ ਲਿਖਿਆ, ਅਤੇ ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਸਿਰਫ ਤੁਸੀਂ ਚਾਹੀਦੇ ਆ, ਉਹਨਾਂ ਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਹੈਗੀ, ਉਹਨਾਂ ਨੂੰ ਸਿਰਫ ਜਿਹੜਾ ਸਿਰ ਦਾ ਸਾਈਂ ਚਾਹੀਦਾ ਆ। ਰਾਜਾ ਖੁਸ਼ ਹੋ ਜਾਂਦਾ, ਉਸ ਰਾਣੀ ਲਈ ਆਪਣੇ ਤੌਰ 'ਤੇ ਉਹ ਗਿਫਟ ਲੈਂਦਾ ਆ ਅਤੇ ਜਦੋਂ ਵਾਪਸ ਆਉਂਦਾ ਆ ਅਤੇ ਹਰੇਕ ਰਾਣੀ ਨੂੰ ਉਹਨੇ ਜੋ ਮੰਗਾਇਆ ਹੁੰਦਾ ਉਹ ਚੀਜ਼ਾਂ ਉਹਨੂੰ ਦੇ ਦਿੰਦਾ, ਭੇਟ ਦਿੰਦਾ ਆ। ਵੱਡੀ ਨੂੰ ਦਿੰਦਾ, ਉਹ ਤੋਂ ਦੂਜੀ ਵਾਲੀ ਨੂੰ, ਤੀਜੀ ਵਾਲੀ ਨੂੰ, ਅਤੇ ਆਪ ਕਹਿੰਦਾ ਕਿ ਮੈਂ ਹੁਣ ਛੋਟੀ ਰਾਣੀ ਕੋਲ ਰਹਿਣਾ ਆ। ਬੜੀਆਂ ਰਾਣੀਆਂ ਨਾਰਾਜ਼ ਹੁੰਦੀਆਂ ਕਿ ਤੁਸੀਂ ਇੰਨੇ ਚਿਰ ਬਾਅਦ ਆਏ ਆ, ਸਾਡੇ ਨਾਲ ਸਮਾਂ ਗੁਜ਼ਾਰੋ। ਉਹ ਕਹਿੰਦਾ ਨਹੀਂ, ਕਹਿੰਦਾ ਤੁਸੀਂ ਜੋ ਚਾਹੀਦਾ ਸੀ ਤੁਹਾਨੂੰ ਤੁਹਾਨੂੰ ਮਿਲ ਗਿਆ, ਅਤੇ ਮੈਨੂੰ ਕਿਸੇ ਨੇ ਨਹੀਂ ਮੰਗਿਆ ਸੀ, ਮੈਨੂੰ ਸਿਰਫ ਛੋਟੀ ਨੇ ਮੰਗਿਆ ਅਤੇ ਮੈਂ ਉਹਦੇ ਕੋਲ ਹੀ ਰਹਾਂਗਾ। ਸੋ ਕਹਿਣ ਦਾ ਮਤਲਬ ਕਿ ਅਗਰ ਅਸੀਂ ਕੁਝ ਵੱਡਾ ਮੰਗਦੇ ਹਾਂ ਤਾਂ ਬਾਕੀ ਚੀਜ਼ਾਂ ਜਿਹੜੀਆਂ ਉਹ ਆਪਣੇ ਆਪ ਆ ਜਾਂਦੀਆਂ ਆ। ਪਹਿਲੀ ਗੱਲ ਤਾਂ ਹੁੰਦੀ ਪਿਆਰ ਦੀ, ਕਿ ਪਿਆਰ ਦੇ ਵਿੱਚ ਜੋ ਸਾਨੂੰ ਚਾਹੀਦਾ ਹੁੰਦਾ ਆ ਸਾਨੂੰ ਉਹ ਮੰਗਣ ਦੀ ਜਾਂਚ ਹੋਵੇ। ਜਦੋਂ ਪਿਆਰ ਮਿਲ ਗਿਆ ਤਾਂ ਸਭ ਕੁਝ ਮਿਲ ਗਿਆ। ਦੂਜੇ ਨੰਬਰ 'ਤੇ ਅਸੀਂ ਪਰਮਾਤਮਾ ਦੀ ਬੰਦਗੀ ਕਰਦੇ, ਰੱਬ ਦੀ ਬੰਦਗੀ ਕਰਦੇ ਹਾਂ, ਅਤੇ ਆਪਾਂ ਰੱਬ ਤੋਂ ਡਿਮਾਂਡਸ ਕਰੀਦੀਆਂ, ਚੀਜ਼ਾਂ ਮੰਗੀ ਦੀਆਂ, ਆਹ ਦੇ ਦਿਓ, ਆਹ ਦੇ ਦਿਓ। ਜਿਹਨੇ ਰੱਬ ਨੂੰ ਹੀ ਮੰਗ ਲਿਆ, ਉਹਨੇ ਸਮਝ ਲਓ ਸਭ ਕੁਝ ਮੰਗ ਲਿਆ। ਇਸ ਕਰਕੇ ਪਰਮਾਤਮਾ ਹਮੇਸ਼ਾ ਜਿਹੜਾ ਉਹ ਸਾਡੇ 'ਤੇ ਦਿਆਲੂ ਰਹਿੰਦਾ ਆ। ਉਹ ਤੋਂ ਬਸ ਮੰਗਣ ਦੀ ਜਾਂਚ ਆਉਣੀ ਚਾਹੀਦੀ ਆ। ਪਰਮਾਤਮਾ ਨੂੰ ਪਾ ਲਓ, ਮਿਲ ਗਿਆ ਸਭ ਕੁਛ, ਪਿੱਛੇ ਪਿੱਛੇ ਸਭ ਕੁਛ ਆ ਜਾਂਦਾ ਆ। ਜੋ ਵੀ ਹੈ ਧਨ ਦੌਲਤ, ਜੋ ਵੀ ਚਾਹੀਦਾ ਸਭ ਕੁਛ ਮਿਲ ਜਾਂਦਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.